ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਇੱਥੇ ਬੈਠੀ ਸੀ ਮਾਣੋ ਬਿੱਲੀ, ਤੇ ਮਾਣੋ ਬਿੱਲੀ ਨੂੰ ਨਾ ਧੁੱਪ ਲੱਗ ਰਹੀ ਸੀ, ਜ਼ਿਆਦਾ ਗਰਮੀ ਲੱਗ ਰਹੀ ਸੀ ਤੇ ਜੋ ਬਹੁਤ ਹੀ ਜ਼ਿਆਦਾ ਵੀ ਹੌਂਕ ਰਹੀ ਸੀ। ਤੇ ਇੱਧਰ ਹੈਗੀ ਸੀ ਧੁੱਪ ਪੈ ਰਹੀ ਸੀ, ਪੌੜੀਆਂ ਤੇ ਬੈਠੀ ਸੀ ਤੇ ਇੱਥੇ ਆ ਕੇ ਆਰਾਮ ਤੇ ਸੌਂ ਗਈ। ਤੇ ਦੇਖੋ ਜੀ, ਜਾਨਵਰਾਂ ਨੂੰ ਵੀ ਹਨਾ ਜ਼ਿਆਦਾ ਹੀ ਗਰਮੀ ਲੱਗਦੀ ਹੈ, ਜਦੋਂ ਆਪਾਂ ਆਪਣੇ ਵਰਗਿਆਂ ਨੂੰ ਗਰਮੀ ਲੱਗਦੀ ਹੈ। ਦੇਖੀ ਇਹ ਵੀ ਵਿਚਾਰੇ ਹਨਾ ਗਰਮੀ ਕਾਰਨ ਤੇ ਸਾਹਮਣੇ ਆ ਕੇ ਬੈਠ ਗਈ ਤੇ ਪੈ ਗਈ, ਆ ਕੇ ਸੌਂ ਗਈ। ਤੇ ਆਪਾਂ ਬਿਲਕੁਲ ਵੀ ਨਹੀਂ ਉਠਾਇਆ, ਮੈਂ ਚਲੋ ਆਰਾਮ ਕਰ ਲੈਣ ਦੇ ਹਨਾ। ਵਿਚਾਰੀ ਨੂੰ ਧੁੱਪ ਲੱਗੀ ਤੇ ਪਾਣੀ ਪਿਆਇਆ, ਮੈंने ਪਾਣੀ ਰੱਖਤਾ ਸੀ, ਪਾਣੀ ਪੀ ਲਿਆ ਸੀ ਤੇ ਹੁਣ ਇਹ ਸੌਂ ਰਹੀ ਆ ਆਰਾਮ ਤੇ। ਤੇ ਆਪਾਂ ਨਾ ਬਾਹਰ ਆ ਕੇ ਦੇਖਿਆ, ਆਪਾਂ ਵੀ ਨਾ ਗਰਮੀ ਦੇ ਕਾਰਨ ਅੰਦਰ ਹੀ ਬੈਠੇ ਸੀ। ਹਜੇ ਦੇਖ ਲਓ ਪੰਜ ਵੱਜ ਗਏ ਤੇ ਬਿਲਕੁਲ ਇੰਨੀ ਜ਼ਿਆਦਾ ਧੁੱਪ ਪੈ ਰਹੀ ਹੈ, ਧੁੱਪ ਕਾਰਨ ਨਾ ਬਿਲਕੁਲ ਵੀ ਨਹੀਂ ਬਾਹਰ ਨਿਕਲਣੇ ਨੂੰ ਮਨ ਕਰਦਾ। ਤੇ ਆਪਾਂ ਬੈਠੇ ਸੀ ਅੰਦਰ, ਜਦ ਮੈਂ ਆ ਕੇ ਦੇਖਿਆ, ਮੈਂ ਕਿਹਾ ਹਾਏ ਦੇਖੀ ਗਰਮੀ ਕਾਰਨ ਹਨਾ ਗਰਮੀ ਪੈ ਰਹੀ ਹੈ ਵੀ ਜ਼ਿਆਦਾ, ਇਸ ਕਰਕੇ ਗਰਮੀ ਇੱਕੇ ਲਗਤ ਜੇ ਆ ਗਈ। ਤੇ ਲਓ ਜੀ, ਤੇ ਮੈਨੂੰ ਬਹੁਤ ਹਨਾ ਵੀ ਮਨ ਖਰਾਬ ਹੋਇਆ ਵੀ ਹਾਏ ਆਪਣੇ ਵਰਗੇ ਤਾਂ ਚਲੋ ਹਨਾ ਪੱਖਿਆਂ ਦੇ ਨੀਚੇ ਬੈਠ ਜਾਂਦੇ ਅੰਦਰ ਵੜ ਕੇ, ਤੇ ਵਿਚਾਰੇ ਦੇਖੀ ਜਾਨਵਰ ਹਨਾ ਤੇ ਧੁੱਪ ਕਾਰਨ, ਚਲੋ ਵਿਚਾਰਿਆਂ ਦਾ ਇਹਨਾਂ ਦਾ ਵੀ ਰੱਬ ਰਾਖਾ। ਤੇ ਸੌਰੀ ਹੈ। ਤੇ ਅੱਜ ਸ਼ਾਮ ਨੂੰ ਆਪਾਂ ਦੁੱਧ ਪਾਵਾਂਗੇ ਇਸ ਨੂੰ ਤੇ ਦਿਖਾਵਾਂ ਤੁਹਾਨੂੰ ਬੈਕ ਕੈਮਰੇ ਵਿੱਚ। ਆ ਦੇਖੋ ਜੀ, ਸੌਰੀ ਹੈ, ਸੌਂ ਜਾਣ ਤੇ ਜੀ। ਤੇ ਬਹੁਤ ਜ਼ਿਆਦਾ ਅੱਜ ਮੈਨੂੰ ਤਰਸ ਆਇਆ ਜੀ, ਦੇਖਿਓ ਮੈਂ ਕਿਹਾ ਗਰਮੀ ਦਾ ਕਾਰਨ ਹਨਾ ਤੇ ਆਰਾਮ ਕਰ ਰਹੀ ਆ ਤੇ ਧੁੱਪ ਲੱਗੀ ਤੇ ਤੇ ਚਲੋ ਜੀ ਹਨਾ ਇਹਨਾਂ ਦਾ ਵੀ ਵਾਹਿਗੁਰੂ ਰਾਖਾ ਸੱਚੇ ਪਾਤਸ਼ਾਹ। ਜਿਸ ਤਰ੍ਹਾਂ ਆਪਾਂ ਅੰਦਰ ਵੜ ਕੇ ਬੈਠ ਜਾਂਦੇ ਹਾਂ ਹਨਾ, ਇਹਨਾਂ ਨੂੰ ਵੀ ਛਾਂ ਦੀ ਲੋੜ ਆ। ਤੇ ਕੁਛ ਤਾਂ ਆਪਣੇ ਸਾਰੇ ਹਨਾ ਪੰਜਾਬ 'ਚ ਦਰਖਤ ਕਿਤੇ ਕਿਤੇ ਆ ਜੀ, ਦਰਖਤ ਵੀ ਘਰਾਂ 'ਚ ਤਾਂ ਬਿਲਕੁਲ ਵੀ ਨਹੀਂ ਦਰਖਤ, ਸਾਰੇ ਵੱਢਤੇ ਹਨਾ ਘਰਾਂ 'ਚ, ਪੱਕੇ ਹੋ ਗਏ ਘਰ ਜੀ। ਤੇ ਇਸ ਕਰਕੇ ਦਰਖਤ ਪਹਿਲਾਂ ਸਾਰੇ ਦੇ ਘਰਾਂ ਦੇ ਵਿੱਚ ਇੱਕ ਇੱਕ ਦਰਖਤ ਹੁੰਦਾ ਸੀ ਤੇ ਵਧੀਆ ਸੋਹਣੀ ਛਾਂ ਹੁੰਦੀ ਸੀ, ਵਧੀਆ ਵਾਤਾਵਰਨ ਹੁੰਦਾ ਸੀ। ਤੇ ਅੱਜ ਕੱਲ੍ਹ ਦਰਖਤ ਨਹੀਂ, ਕੁਛ ਨਹੀਂ, ਕੋਈ ਹਵਾ ਨਹੀਂ ਕੋਈ ਠੰਡੀ ਹੈ ਨਾ। ਤੇ ਗਰਮੀ ਤਾਂ ਆਪੇ ਪੈਣੀ, ਇੱਕੇ ਲਗਤ ਗਰਮੀ ਆ ਗਈ। ਚਲੋ ਸੁੱਤੀ ਪਈ ਉੱਠ ਖੜੀ ਸੀ ਜੀ ਤੇ ਸੌਂ ਕੇ ਉੱਠ ਖੜੀ ਸੀ। ਆਪਾਂ ਇਸ ਨੂੰ ਪਾਇਆ ਪਿਆਇਆ ਦੁੱਧ, ਦੁੱਧ ਰੱਖਤਾ ਸੀ ਜੀ ਪਾ ਕੇ ਤੇ ਦੁੱਧ ਪੀਣ ਲੱਗ ਗਈ ਸੀ। ਚਲੋ ਜੀ ਠੀਕ ਹੈ।